ਤੇ ਸਾਢੇ ਬਾਰਾਂ ਦਾ ਮੁਕਾਬਲਾ ਚੱਲ ਰਿਹਾ ਹੈ। ਲਦਾਲ ਵਾਲਾ ਬੱਬੂ ਆਇਆ ਅੱਜ ਖੇਡ ਮੈਦਾਨ ਦੇ ਵਿੱਚ, ਬੜਾ ਵਧੀਆ ਇਨਸਾਨ ਹੈ, ਬੜਾ ਵਧੀਆ ਬੁਲਾਰਾ ਹੈ। ਲਦਾਲ ਵਾਲੇ ਬੱਬੂ ਦਾ ਧੰਨਵਾਦ ਹੈ। ਔਰ ਮੈਚ ਬਹੁਤ ਚੋਟੀ ਦਾ ਹੈ। ਅਗਲਾ ਮੈਚ ਆਪਾਂ ਡਾਕਟਰ ਸਾਹਿਬ ਇਹ ਜ਼ਰੂਰ ਦੱਸੀਏ। ਧੁਲੇਤਾਂ ਤੇ ਜੌਲਾਂ, ਧੁਲੇਤਾਂ ਤੇ ਜੌਲਾਂ।
ਹੋ ਦੇਖਾਂਗੇ ਸਾਹਮਣੇ ਸਨੀ ਨੇ ਕਬੱਡੀ ਪਾ ਦਿੱਤੀ ਆ ਕਿ ਇਸ਼ਕੇ ਦਾ ਵੈਰੀ ਰਿਹਾ ਮੁੱਢ ਤੋਂ ਸਮਾਜ ਵੇ, ਸੁੰਨਾ ਸੁੰਨਾ ਲੱਗੂ ਤੈਨੂੰ ਫਿਲੌਰ ਵਾਲਾ ਬਾਜ਼ਾਰ ਵੇ, ਐਵੇਂ ਤੱਤੜੀ ਨੂੰ ਮਿਹਣੇ ਦੇ ਨਾ ਮਾਰੀ, ਮੈਂ ਵੀ ਦੂਰ ਬਹਿ ਕੇ ਮਨ ਸਮਝਾਇਆ ਕਰੂੰਗੀ ਕਿ ਰੋਂਦੇ ਉਹਨਾਂ ਨੂੰ ਹੁੰਦੇ ਆ ਜਿਨ੍ਹਾਂ ਮੁੜ ਕੇ ਨਹੀਂ ਆਉਣਾ, ਮੈਂ ਤਾਂ ਸੋਹਣਿਆ ਮਿਲਣ ਤੈਨੂੰ ਆਇਆ ਕਰੂੰਗੀ ਕਿ ਰੋਂਦੇ ਉਹਨਾਂ ਨੂੰ ਹੁੰਦੇ ਆ ਜਿਨ੍ਹਾਂ ਮੁੜ ਕੇ ਨਹੀਂ ਆਉਣਾ,
ਮੈਂ ਤਾਂ ਸੋਹਣਿਆ ਮਿਲਣ ਤੈਨੂੰ ਆਇਆ ਕਰੂੰਗੀ। ਪਝੱਤਰ ਦੀਆਂ ਟੀਮਾਂ ਆਪਣਾ ਭਾਰ ਕਰਵਾ ਲਓ, ਬੇਨਤੀ ਹੈ। ਵੇਟ ਪਝੱਤਰ ਕਿਲੋ ਦੀਆਂ ਟੀਮਾਂ ਕੰਡੇ ਤੇ ਸਾਰੀਆਂ ਟੀਮਾਂ ਭਾਰ ਕਰਵਾ ਲਓ, ਫਿਰ ਰੈਗੂਲਰ ਮੈਚ ਚੱਲਣਗੇ। ਉਧਰ ਕਹਿੰਦੇ ਆ ਵੀ ਅੱਜ ਲੱਖਾ ਆਇਆ ਹੈ, ਅੱਜ ਗੁਰਜ ਦੇ ਨਾਲ ਸਨਮਾਨਿਆ ਜਾਣਾ ਖਿਡਾਰੀ। ਆਹ ਸ਼ੀਪੇ ਦੀ ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ। ਵਾਹ ਸ਼ੀਪੇ ਹੈ, ਇਹ ਕੈਂਪ ਦੇ ਵਿੱਚ ਮਿਹਨਤ ਕਰਦੇ ਨੇ, ਫਿਰ ਮਿਹਨਤ ਕਹਿੰਦੇ ਆ ਵੀ ਆਹ ਇਕੱਠੇ ਜਿਹੜੀ ਹੈ ਚਾਰ ਪੰਜ ਮਹੀਨੇ ਕੈਂਪ ਲੱਗਦਾ ਹੁੰਦਾ, ਫਿਰ ਪੂਰੀ ਗਰਮੀ ਜਿਹੜੀ ਹੈ ਇਹ ਗਰਾਊਂਡਾਂ ਦੇ ਵਿੱਚ ਹੰਢਾਉਂਦੇ ਨੇ। ਇਹਨਾਂ ਖਿਡਾਰੀਆਂ ਦਾ ਜਿਹੜਾ ਹੈ ਉਹ ਕਹਿੰਦੇ ਆ ਵੀ ਮਿਹਨਤ ਬਹੁਤ ਵੱਡੀ ਹੈ। ਇੱਧਰ ਕਬੱਡੀ ਸਨੀ ਦੀ ਹੈ, ਇੱਕ ਕੰਨੀ ਤੇ ਗੈਰੀ ਹੈ, ਇੱਕ ਕੰਨੀ ਤੇ ਸਨੀ ਹੈ, ਨਾਲ ਪ੍ਰਦੀਪ ਹੈ। ਚਾਰ ਤਿੰਨਾਂ ਜਾਫੀਆਂ ਦੇ ਬੋਲਿਆ ਧਾਵਾ। ਲਓ ਸਨੀ ਦੀ ਟੱਕਰ ਸਨੀ ਦੇ ਨਾਲ ਹੈ। ਆਹ ਟੱਕਰ ਦੇ ਚੱਕਰ, ਟੱਕਰ ਦੇ ਚੱਕਰ, ਹਟ ਜਾਓ ਪਾਸੇ, ਕਮਾਲ ਹੁੰਦਾ ਹੋਇਆ, ਹੁੰਦੀ ਹੋਈ ਬੱਲੇ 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 ਏ
ਹਟ ਕਬੱਡੀ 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 ਪੱਖੋ ਵਾਲਿਆ, ਤੇਰੇ ਪੰਪ ਨੇ ਜੱਬ ਪਵਾਤਾ। ਉਹ ਦੇਖ ਉਹ ਪੈ ਜਾਂਦੀ ਏ ਚਾਣਕ ਪਿੰਡ ਨੂੰ ਸੜਕ ਸੋਹਣਿਆ ਵੇ, ਪੈਂਦਾ ਪੈਂਦਾ ਸਨੀ ਸਿਓ ਪੈ ਜਾਂਦਾ ਏ ਫਰਕ ਸੋਹਣਿਆ ਵੇ। ਮੈਂ ਸਨੀ ਆ ਸਕੂਲਾਂ ਦੇ ਮੈਚ ਖੇਡਦਾ ਦੇਖਿਆ ਜ਼ਿਲ੍ਹੇ ਜਲੰਧਰ ਦੇ ਵਿੱਚ, ਸਨੀ ਤੇ ਰਾਮ ਨੇ ਸੈੱਟ ਉਵੇਂ ਕਮਾਇਆ ਜਿਵੇਂ ਗੱਗੀ ਤੇ ਦੀਪਾ ਚੱਕ ਦੇਸ ਰਾਜ ਵਾਲਾ ਕਹਿੰਦੇ ਕਹਾਉਂਦਿਆਂ ਦੇ ਉਹ ਕਹਿੰਦੇ ਗੱਡੇ ਡਈਆਂ ਤੇ ਕਰ ਦਿੰਦਾ। ਔਰ ਦੇਖਾਂਗੇ ਸਾਹਮਣੇ ਅਗਲੀ ਰੇਡ।
ਲਾ ਸ਼ੀਪਾ ਕਬੱਡੀ ਮੈਦਾਨ ਦੇ ਵਿੱਚ ਪਾਉਣ ਲਈ ਫੇਰ ਵੱਧ ਰਿਹਾ। ਇਧਰਲੇ ਪਾਸੇ ਇਹਨੂੰ ਨਜ਼ੀਰ ਆਖਦੇ ਨੇ, ਇਹ ਆ ਮੁੰਡਾ ਜੱਬੋ ਵਾਲਿਆ ਨਜ਼ੀਰ। ਪਰ ਆਓ ਦੇਖਾਂਗੇ ਸ਼ੀਪਾ Mau Sahib ਦੀ ਧਰਤੀ ਦਾ ਐਨ ਵਜਾ ਵਜਾ ਕਰਾਉਂਦਾ ਹੋਇਆ। ਚੱਲ ਓਏ ਬਿੱਲਿਆ ਪਾ ਦੇ ਰੇਡ। ਆਹ ਤਿੱਖੇ ਤਿੱਖੇ ਨੈਣਾ ਬੜਾ ਛਾਟਵੇਂ ਸਰੀਰ ਦਾ, ਕਰਦਾ ਕਮਾਲ ਹੱਥੋਂ ਛੁੱਟੇ ਕਮਾਨੋਂ ਤੀਰ ਦਾ। ਆਓ ਦੇਖਾਂਗੇ ਇੱਧਰ ਸ਼ੌਂਕ ਦੀ ਗੱਲ ਹੈ। ਆਓ ਬੱਲੇ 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 ਚੰਦਰਿਆ ਨੇ ਸਾਰਾ ਕੁਝ ਇਕੱਠਾ ਕਰ ਲਿਆ ਹੈ। ਵਾਹ ਸਨੀ, ਪਰ ਨੰਬਰ ਜਿਹੜਾ ਹੈ ਬਿੱਲੇ ਦੇ ਖਾਤੇ ਹੈ। ਸਾਡੇ ਡਾਕਟਰ ਸੁਦਾਗਰ ਸਿੰਘ ਚੀਮਾ ਸਾਹਿਬ ਇੱਕ ਪਾਸੇ ਹੈ ਔਰ ਦੂਸਰੇ ਪਾਸੇ ਕਹਿੰਦੇ ਭੈਣੀ ਵਾਲਾ ਸੁੱਖ ਹੈ, ਵੱਡਾ ਬਾਈ ਹੈ। ਆਪਣੇ ਸਮੇਂ ਦੇ ਕਹਿੰਦੇ ਤਕੜੇ ਖਿਡਾਰੀ ਰਹੇ, ਆਪਣੇ ਸਮੇਂ ਦੇ ਵੱਡੇ ਖਿਡਾਰੀ ਰਹੇ, ਪਰ ਨੰਬਰ ਜਿਹੜਾ ਹੈ ਇਸ ਸਮੇਂ ਲੱਡੂ ਜੋੜ ਰਿਹਾ ਹੈ। ਰੇਡ ਸਨੀ ਦੀ ਪੈ ਗਈ। ਮਾਸਟਰ ਜੀ ਕਰਿਓ ਗੱਲ।
ਵਾਕੇ ਦੇਖਾਂਗੇ ਸਨੀ ਵੱਧ ਵੱਧ ਕੇ ਕਬੱਡੀਆਂ ਪਾ ਰਿਹਾ ਹੈ ਕਿ ਫਿਕਰ ਕਰੀ ਨਾ ਬਾਪੂ ਸਾਡੇ ਸਮਿਆਂ ਦੀ, ਨਵੀਆਂ ਨਸਲਾਂ ਨਵੀਂ ਹੀ ਧਰਤੀ ਵਾਹੁਣਗੀਆਂ, ਡੇਕ ਦੇਣਗੀਆਂ ਫੁੱਲ ਇਸ਼ਕੇ ਦੇ ਚਾਦਰ ਤੇ, ਜਦ ਵੀ ਚੜ੍ਹ ਕੇ ਲਹਿਰਾਂ ਉੱਚੀਆਂ ਆਉਣਗੀਆਂ। ਗੱਲਾਂ ਹਰਮਨਜੀਤ ਰਾਣੀ ਤੱਤ ਨੇ ਕੀਤੀਆਂ, ਮਾਤਾਵਾਂ ਭੈਣਾਂ ਬੈਠੀਆਂ ਨੇ ਕਿ ਕੁੜੀਆਂ ਕੇਸ ਵਾਹੁੰਦੀਆਂ ਨੇ, ਸੂਰਜ ਧੁੱਪਾਂ ਕਰਦਾ ਏ, ਗੁਰਾਂ ਦਾ ਦਰਸ ਵਡੇਰਾ ਏ, ਗੁਰਾਂ ਤੋਂ ਕਾਹਦਾ ਪੜਦਾ ਏ, ਕੁੜੀਆਂ ਕੇਸ ਵਾਹੁੰਦੀਆਂ ਨੇ, ਸੂਰਜ ਧੁੱਪਾਂ ਕਰਦਾ ਏ। ਔਰ ਦੇਖਾਂਗੇ ਮਾਂ ਜਨਨੀ ਹੁੰਦੀ ਆ ਜਿਹਨੇ ਭਗਤ ਸਿੰਘ ਪੈਦਾ ਕੀਤਾ, ਉਹ ਵੀ ਦੁਆਬੇ ਦੀ ਧਰਤੀ ਨੂੰ ਮਾਣ ਹੋਇਆ। ਮਾਂ ਜਨਨੀ ਹੁੰਦੀ ਆ ਜਿਹਨੇ ਰਾਜਾ ਸਾਹਿਬ ਪੈਦਾ ਕੀਤਾ, ਮਾਂ ਨੇ ਗੁਰੂ ਨਾਨਕ ਨੂੰ ਪੈਦਾ ਕੀਤਾ, ਮਾਂ ਦੀ ਕੁੱਖ ਰਾਹੀਂ ਗੁਰੂ ਰਵਿਦਾਸ ਸਾਹਿਬ ਜੀ ਆਏ। ਤੇ ਉਹ ਦੇਖਾਂਗੇ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਗੱਲਾਂ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਔਰਤ ਨੂੰ ਸਤਿਕਾਰ ਜ਼ਰੂਰ ਜ਼ਰੂਰ ਜ਼ਰੂਰ, ਪਰ ਓ ਓ ਓ ਇਹ ਕੱਬਾ ਜਾਫੀ ਆ, ਇਹ ਪ੍ਰਦੀਪ।
ਹੈ ਨੂਰ ਮਹਿਲ ਇਲਾਕੇ ਦਾ ਖਿਡਾਰੀ ਇਸ ਸਮੇਂ ਪ੍ਰਦੀਪ ਵਾਅਦਾ ਵਜਾ ਕਰਾਉਂਦਾ ਹੋਇਆ। ਆ ਜਿਹੜੇ ਭਾਰੀ ਆ Mau Sahib ਵਾਲੇ ਖਿਡਾਰੀ, ਇਹਨਾਂ ਨੂੰ ਪਹਿਲਾਂ ਹੀ ਬੇਨਤੀ ਹੈ ਭਾਰੀ ਉਧਰਲੇ ਪਾਸੇ ਹੋਇਓ ਯਾਰ, ਇੱਧਰ ਕੈਮਰੇ ਲੱਗੇ ਹੋਏ ਐ, ਜਿਹੜੇ ਕੈਨੇਡਾ ਅਮਰੀਕਾ 'ਚ ਬੈਠੇ ਉਹਨਾਂ ਨੂੰ ਇੱਕ ਕਬੱਡੀ ਦਿਖਾਈ ਜਾ ਰਹੀ ਹੈ। ਥੋੜਾ ਜਿਹਾ ਆਪਾਂ ਸਾਈਡ ਤੇ ਹੋ ਜਾਈਏ। ਔਰ ਜਿਹੜੇ ਬਾਈ ਜੱਬੋ ਵਾਲੀ ਮੁੰਡੇ ਕੱਪੜਿਆਂ ਵਾਲੇ, ਇਹ ਵੀ ਥੋੜਾ ਜਿਹਾ ਪਿੱਛੇ ਹੋ ਜਾਓ ਭਰਾ ਬਣ ਕੇ। ਜੱਫਾ ਇੱਕ ਨੇ ਲਵਾਉਣਾ, ਪਾਣੀ ਪੰਜਾਂ ਨੇ ਪਿਉਣਾ। ਥੋੜਾ ਜਿਹਾ ਤੁਸੀਂ ਵੀ ਯਾਰ ਭਾਰੀ ਸਾਥ ਦਿਓ, ਏਦਾਂ ਕੰਮ ਨਾ ਚੱਲੂਗਾ, ਕਿਉਂਕਿ ਕਬੱਡੀ ਹੁੰਦੀ ਹੈ। ਔਰ ਇਸ ਇਲਾਕੇ ਦੀ ਗੱਲ ਜਦੋਂ ਚੱਕ ਦੇ ਸਰਾਏ ਦੇ ਮਿੱਠੂ ਦੇ ਚਰਚੇ, ਫਿਰ ਕਹਿੰਦੇ ਇਸੇ ਇਲਾਕੇ ਦਾ ਗੱਗੀ ਤਕੜਾ ਖੇਡਦਾ। ਔਰ ਮੁੰਡਾ ਇਸ ਸਾਲ ਫੇਰ ਨਿਊਜ਼ੀਲੈਂਡ ਦੇ ਲਈ ਉਡਾਰੀ ਭਰ ਗਿਆ। ਫੇਰ ਉਸੇ ਕਹਿੰਦੇ ਆ ਵੀ ਗੱਲ ਦੀਪੇ ਹੁਣਾਂ ਦੀ ਚੱਲਦੀ ਹੈ। ਦੋ ਦੀਪੇ ਨੇ, ਇੱਕ ਮਤਫੱਲੂ ਵਾਲਾ ਦੀਪਾ, ਇੱਕ ਚੱਕ ਦੇ ਸਰਾਏ ਵਾਲਾ ਦੀਪਾ। ਅੱਜ ਛੋਟਾ ਦੀਪਾ ਹੈ। ਲੈ ਵੀ ਦੀਪਿਆ ਧੰਨਵਾਦ ਹੈ ਅੱਜ ਦੇ ਇਸ ਕਬੱਡੀ ਕੱਪ ਦੇ ਉੱਤੇ। ਆਹ ਦੇਖ, ਆਹ ਕਹਿੰਦੇ ਛੋਟਾ ਦੀਪਾ ਆਇਆ ਹੋਇਆ ਹੈ ਤੀਰਥ ਜੌਲ ਉਹਨਾਂ ਦਾ। ਇਹ ਅੱਜ ਇਲਾਕਾ ਨਹੀਂ, ਅੱਜ ਤੀਰਥ ਜੌਲ ਉਹਨਾਂ ਦੇ ਕਹਿ ਦਈਏ ਵੀ ਇੱਕ ਹਿਸਾਬ ਦਾ ਇਹ ਘਰ ਦੇ ਮੇਲੇ ਦਾ ਐਨ ਸ਼ਿੰਗਾਰ ਵੱਡਾ ਹੈ। ਆ ਬੱਲੇ ਨਹੀਂ ਹੋਰੀ ਤੇਰੀਆਂ ਬਾਓ ਲੱਡੂ ਸੇ ਐਨ ਕਹਿੰਦੇ ਅਮਰੀਕ ਲੱਡੂ ਦੀਆਂ ਸਿੱਧਵਾਂ ਦੋਨਾਂ ਬਲੇ ਦੀਆਂ ਯਾਦਾਂ ਰਹਿ ਗਈਆਂ। ਓਏ ਰੇਡ ਪੈ ਗਈ ਮਾਸਟਰ ਜੀ।
ਵਾਕੇ ਦੇਖਾਂਗੇ ਸਨੀ ਦੀ ਰੇੜਾ, ਦੀਪਾ ਵੱਡਾ ਚਲੇ ਗਿਆ ਸਰੀ ਦੇ ਵਿੱਚ, ਚਰਚੇ ਵੱਡੇ ਆ, ਛੋਟਾ ਯੂਰਪ ਤੋਂ ਆਇਆ ਸਾਬੀ ਜੋਹਲ ਦੇ ਨਾਲ।
ਭਰਾਵਾਂ ਤੋਂ ਵੱਧ ਕੇ ਪਿਆਰ ਆ, ਟਿੱਚ ਬਟਨਾਂ ਦੀ ਜੋੜੀ ਵਾਂਗ ਦੋਵੇਂ ਇਕੱਠੇ ਰਹਿੰਦੇ ਆ। ਗੱਗੀ ਨਾਲ ਪਿਆਰ ਆ, ਗੱਲਾਂ ਸੁਨੀਲ ਦੀਆਂ, ਗੱਲਾਂ ਜਿੰਦਰੀ ਲੇਲ ਦੀਆਂ ਚੱਲਦੀਆਂ ਨੇ। ਔਜਲੇ ਵਾਲੇ ਨੂੰ ਦੁਨੀਆ ਜਾਣਦੀ ਆ ਵੀ ਔਜਲਾ ਨਹੀਂ ਔਜਲਾ, ਗੱਲਾਂ ਟਿਕਾਣੇ ਲਾਉਂਦੇ ਆ। ਜਦੋਂ ਸੈੱਟ ਬਣਦਾ ਫਿਰ ਕਹਿੰਦੇ ਸੌਰਬ ਆ ਤੇ ਨਾਲ ਸਾਬੀ, ਇੱਕ ਕੰਨੀ ਗੱਗੀ ਤੇ ਇੱਕ ਕੰਨੀ ਕਦੇ ਮਿੱਠੂ ਤੇ ਕਦੇ ਦੀਪਾ ਚੱਕ ਦੇ ਸਰਾਜ ਵਾਲਾ ਹੁੰਦਾ। ਉਹ ਬਲਕਾਰਾ ਆਹੀ ਗਰਾਊਂਡਾਂ ਦੇ ਵਿੱਚੋਂ ਖੇਡ ਕੇ, ਇਸੇ ਪਿੰਡ ਦੇ ਵਿੱਚੋਂ ਖੇਡ ਕੇ ਦੁਨੀਆ ਦਾ ਮਹਾਨ ਬਣਿਆ ਹੋਇਆ। ਅੱਜ ਕੱਲ ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਗੱਲਾਂ ਹੁੰਦੀਆਂ। ਤੀਰਥ ਇਹਨਾਂ ਗਰਾਊਂਡਾਂ ਦੇ ਵਿੱਚੋਂ ਖੇਡ ਖੇਡ ਅੱਤ ਸਿਰਾ ਇੰਡ ਕੋਕਾ ਕਰੀ ਜਾਂਦਾ, ਜਿਹਨੂੰ ਅੱਜ ਦੀ ਮੰਡੀਰ ਕਹਿੰਦੀ ਆ। ਤੇ ਗੱਲਾਂ ਕਹਿੰਦੇ ਤੀਰਥ ਨੇ ਟਿਕਾਣੇ ਲਾਈਆਂ ਵੀ ਵੱਢ ਖਾਣੇ ਨੇ ਜਾਫੀ। ਤੀਰਥ ਤੇ ਗੁਲਜ਼ਾਰ ਬਈ ਨੱਚਦਾ ਟੱਪਦਾ ਹੁੰਦਾ ਏ ਅਜਮੇਰ ਜਲਾਲ ਬਈ। ਇਹ ਨੂਰ ਮਹਿਲ ਦੇ ਏਰੀਏ ਦੀ ਚੱਲ ਕੇ ਆਈ ਟੀਮ ਆ ਕਿ ਇੱਕ ਤਾਰਾ ਬੋਲੇ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਆ ਬਿੱਲੇ ਦੀ ਕਬੱਡੀ ਮੈਦਾਨ ਦੇ ਵਿੱਚ ਪੈਂਦੀ ਹੋਈ ਇੱਧਰ ਤਿੰਨਾਂ ਵਿੱਚੋਂ ਭੈਣੀ ਵਾਲੇ ਸੋਖੇ ਦਾ ਫੈਸਲਾ ਹੈ। ਨੰਬਰ ਰੇਡਰ ਦੇ ਖਾਤੇ ਹੈ, ਨੰਬਰ ਬਿੱਲੇ ਦਾ। ਦੁੱਧ ਦੀ ਰਾਖੀ ਬਿੱਲਾ ਬੈਠਾ ਹੱਥ ਪੈਰ ਤੇ ਮਾਰੂਗਾ, ਪਰ ਇਹ ਕਬੱਡੀ ਵਾਲਾ ਬਿੱਲਾ ਹੈ, ਵੇਰ ਵੇਰ ਕਬੱਡੀਆਂ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਅਗਲੇ ਸੈਮੀ ਦੀਆਂ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਖੇਡ ਮੈਦਾਨ ਦੇ ਵਿੱਚ ਆ ਜਾਵੇ। ਇੱਕ ਪਾਸੇ ਟੀਮ ਜੌਲ ਦੀ ਖੇਡਣੀ ਖੇਡ ਮੈਦਾਨ ਦੇ ਵਿੱਚ, ਪਰ ਇਧਰਲੇ ਪਾਸੇ ਸ਼ੀਪਾ ਕਰਦਾ ਹੋਇਆ ਕਮਾਲ। ਆਓ ਟਿੱਡੇ ਦੇ ਨਾਲ ਮੁਕਾਬਲਾ ਹੋਇਆ। ਇਹ ਟਿੱਡਾ ਹੈ ਕਹਿੰਦੇ ਜੱਬੋ ਵਾਲੀ ਹੈ, ਪਰ ਨੰਬਰ ਜਿਹੜਾ ਹੈ ਉਹ ਸ਼ੀਪੇ ਦੇ ਖਾਤੇ ਹੈ। ਸਨੀ ਦਾ ਸਰੀਰ ਦੇਖੀਏ ਤਾਂ ਕਿਹਦੇ ਭੁੱਖ ਲਾਹਣ ਵਾਲਾ ਕੰਮ ਹੈ, ਮਿਹਨਤ ਕੀਤੀ ਹੋਈ ਹੈ। ਕੱਲਾ ਕੱਲਾ ਕਹਿੰਦੇ ਆ ਵੀ ਮਸਲ ਐਨ ਸਰੀਰ ਤੇ ਬੋਲੀਆਂ ਪਾ ਰਿਹਾ। ਆਹ ਰੇਡ ਪਈ ਹੋਈ ਹੈ। ਲੈ ਵੀ ਗੈਰੀ, ਅਜੇ ਤੱਕ ਲੱਗਦਾ ਪਿੰਡੇ ਨੂੰ ਮਿੱਟੀ ਨਹੀਂ ਲੱਗੀ। ਕਹਿ ਉਧਰਲੇ ਪਾਸੇ ਸਨੀ ਨੂੰ, ਕਹਿ ਉਧਰਲੇ ਪਾਸੇ ਨੱਤਾਂ ਵਾਲੇ ਮੁੰਡੇ ਨੂੰ, ਪਰ ਇਧਰਲੇ ਪਾਸੇ ਟਾਕਰਾ ਇੱਕੋ ਜਿਹੇ ਕਹਿੰਦੇ ਨਾਂ ਨੇ ਮੁੰਡਿਆਂ ਦੇ, ਪਰ ਜ਼ੋਰ ਤੇ ਜਵਾਨੀ ਹੁੰਦੀ ਉਮਰਾਂ ਦੀ ਖੇਡ, ਇਹਦੇ ਵਿੱਚ ਹੁੰਦਾ ਯਾਰੋ ਸਾਨਾਂ ਵਾਲਾ ਭੇੜ। ਰੇਡ ਪੈ ਗਈ ਵੱਡੇ ਬਾਈ ਕਰਗਲ।
ਵਾਕੇ ਦੇਖਾਂਗੇ ਸਾਨ ਭਿੜ ਰਹੇ ਕਹਿ ਲਈਏ ਆਪਾਂ ਵੀ ਕਾਕੇ ਭਿੜ ਰਹੇ ਨੇ, ਦੁਨੀਆ ਦੇਖ ਰਹੀ ਆ। ਵੱਡਾ ਹਯੂਮ ਜੁੜ ਜਾਣਾ। ਚੱਕ ਦੇਸਰਾਜ ਵਾਲੇ ਕਰਨ ਹੁਣੇ ਵੀ ਜੁੜ ਚੁੱਕੇ ਆ, ਚਰਚੇ ਵੱਡੇ ਆ। ਉਹ ਬੈਠਾ ਤੀਰਥ ਤੇ ਨਾਲ ਦੀਪੇ ਦੇ ਚਰਚੇ ਵੱਡੇ ਆ। ਯੂਰਪ ਦੇ ਵਿੱਚ ਗੱਲਾਂ ਹੁੰਦੇ ਆ। ਉਹ ਅੱਜ ਕੱਲ ਨਿਊਜ਼ੀਲੈਂਡ ਦੇ ਵਿੱਚ ਇਹਨਾਂ ਦਾ ਚੇਲਾ ਦਸਾਂਝਾ ਵਾਲਾ ਸੁਨੀਲ ਕਦੇ ਪੁੱਠੀ ਕਦੇ ਸਿੱਧੀ ਛਾਲ ਮਾਰਦਾ। ਉਹ ਰੇਡਾਂ ਘੱਟ ਤੇ ਖੱਜਲ ਖਰਾਬ ਜ਼ਿਆਦਾ ਕਰਦਾ, ਐਕਸ਼ਨ ਜ਼ਿਆਦਾ ਕਰ ਦਿੰਦਾ, ਪਰ ਅੰਕ ਜਿਹੜਾ ਲੱਡੂ ਦੇ ਹਿੱਸੇ ਦੇ ਵਿੱਚ ਆ। ਕਦੇ ਲੱਡੂ ਯੂਕੇ ਦੇ ਚਰਚੇ ਹੋਏ ਆ। ਅੱਜ ਸਾਬੀ ਜੌਲ ਵੱਲੋਂ ਵੱਡਾ ਮਾਣ ਸਨਮਾਨ ਹੋਣਾ ਕੱਪ ਦੇ ਨਾਲ। ਔਰ ਦੇਖਾਂਗੇ ਸਾਹਮਣੇ ਅਵਤਾਰ ਬਾਂਸਲ ਦੀਆਂ ਗੱਲਾਂ ਚੱਲਦੀਆਂ ਨੇ।
ਉਧਰ ਵੱਡਾ ਭਰਾ ਸਾਡਾ ਢੜਵਾੜ ਵਾਲਾ ਗੱਗੂ ਵੀ ਅੱਜ ਦੇ ਇਸ ਕਬੱਡੀ ਕੱਪ ਲਈ ਮੁਬਾਰਕ ਭੇਜ ਰਿਹਾ ਹੈ।
ਭਾਈ ਸਾਡੇ ਗੱਗੂ ਢੜਵਾੜ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਸ ਇਲਾਕੇ ਦੀ ਜਦੋਂ ਗੱਲ ਚੱਲਦੀ ਹੈ, ਫਿਰ ਕਹਿੰਦੇ ਆ ਵੀ ਮੱਲਾ ਬੇਦੀਆਂ ਰਟੈਂਡੇ ਦੀ ਗੱਲ, ਫਿਰ ਕਹਿੰਦੇ ਢੜਵਾੜ ਦੀ ਗੱਲ ਜਦੋਂ ਚੱਲਦੀ ਹੈ, ਔਰ ਸ਼ੇਖੂਪੁਰ ਪਿੰਡ, ਬਹੁਤ ਸਾਰੇ ਪਿੰਡ ਇਸ ਇਲਾਕੇ ਦੇ ਨਾਲ ਨਾਲ ਲੱਗਦੇ ਨੇ। ਔਰ ਢੜਵਾੜ ਵਾਲਾ ਗੱਗੂ ਜਿਹੜਾ ਹੈ ਉਹ ਅੱਜ ਦੇ ਇਸ ਕਬੱਡੀ ਕੱਪ ਨੂੰ ਲਾਈਵ ਤੱਕ ਰਿਹਾ। ਬਹੁਤ ਬਹੁਤ ਧੰਨਵਾਦ ਹੈ। ਕਬੱਡੀ ਨੂੰ ਦਿਲੋਂ ਪਿਆਰ ਕਰਨ ਵਾਲੇ ਵੀਰ ਅੱਜ ਦੇ ਇਸ ਕਬੱਡੀ ਕੱਪ ਨੂੰ ਤੱਕ ਰਹੇ ਨੇ, ਕਿਉਂਕਿ ਅੱਜ ਆਹ ਇਲਾਕਾ ਕਹਿੰਦੇ ਆ ਵੀ ਆਓ ਅੱਪਰੇ ਦਾ ਮੁਕੰਦਪੁਰ ਦੀ ਗੱਲ, ਓਏ ਕੋਈ ਕਹਿੰਦਾ ਫਗਵਾੜੇ ਇਲਾਕੇ ਦਾ, ਕੋਈ ਕਹਿੰਦਾ ਵੀ ਫਿਲੌਰ ਦੇ ਲਾਗੇ ਹੈ, ਕੋਈ ਕਹਿੰਦੇ ਆ ਵੀ ਗੁਰਾਇਆਂ ਦੇ ਲਾਗੇ ਹੈ, ਤੇ ਕਿਸੇ ਨੇ ਸਿੱਧਾ ਹੀ ਆਖਦਾ ਵੀ ਰਾਜੇ ਸਾਹਿਬ ਦਾ ਇਲਾਕਾ। ਮੇਰੇ ਵੀਰੋ, ਆ ਮਹਾਂਪੁਰਸ਼ਾਂ ਦੀ ਧਰਤੀ ਹੈ, ਮਹਾਂਪੁਰਸ਼ਾਂ ਦਾ ਇਲਾਕਾ ਹੈ, ਆ ਗੁਰੂਆਂ ਪੀਰਾਂ ਦੀ ਧਰਤੀ। ਆ ਬਿੱਲੇ ਦੀ ਰੇਡ ਮੈਦਾਨ ਦੇ ਵਿੱਚ ਪੈ ਰਹੀ ਹੈ ਤੇ ਮਾਸਟਰ ਜੀ
ਵਾਕੇ ਦੇਖਾਂਗੇ ਇੱਕ ਇਸੇ ਪਿੰਡ ਦਾ ਬਿੱਲਾ ਕਬੂਤਰ ਬਾਜੀ ਦੇ ਵਿੱਚ ਬੱਲੇ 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 ਦੋ ਅੱਖਰਾਂ ਦੀ ਆ, ਕਰਾਉਣੀ ਬੜੀ ਔਖੀ ਆ। ਆ ਬਿੱਲਾ ਇਸੇ ਪਿੰਡ ਦਾ, ਪਰ ਆ ਬਿੱਲਾ ਕਿੱਥੋਂ ਦਾ? ਇਹ ਸਮੇਂ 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 ਦੀਆਂ ਬਾਤਾਂ ਨੇ। ਤੀਰਥ ਕਹਿੰਦਾ ਵੀ ਬਿੱਲਾ ਦੁੱਧ ਚਾਹੇ ਪੰਜ ਲੀਟਰ ਪੀਜੇ, ਪਰ ਜਦੋਂ ਬਨੇਰੇ ਤੇ ਬਹਿ ਕੇ ਮੁੱਛਾਂ ਤੇ ਜੀਭ ਜੀ ਫੇਰਦਾ, ਫੇਰ ਜੀ ਕਰਦਾ ਵੀ ਇਹਦੇ ਗੋਲੀ ਗਾਲੀ ਮਾਰ ਦਈਏ, ਇਹਦੇ ਮਗਰ ਸ਼ਿਕਾਰੀ ਕੁੱਤੇ ਲਾ ਦਈਏ। ਦੁੱਧ ਪੀਣ ਦਾ ਕੋਈ ਚੱਕਰ ਨਹੀਂ, ਵੱਡਾ ਦਰਿਆ ਦਿਲ ਆ। ਮੈਂ ਅੱਖੀ ਦੇਖਿਆ ਵੀ ਗੱਗੀ ਦਾ ਭਾਰ ਜਦੋਂ ਤੀਹ ਕਿਲੋ ਸੀ, ਉਦੋਂ ਗੱਗੀ ਨੂੰ ਬਦਾਮ ਹੱਥੀਂ ਖਵਾਉਂਦੇ।
बुकिंग डॉट कॉम ऐप पर अपने लिए बेहतरीन हॉलिडे रेंटल खोजें। सैकड़ों फिल्टर में से चुनें और आसानी से बुक करें। आज ही ऐप डाउनलोड करें।
मम्मा, जल्दी, मेरा घर ऊपर है।
ਬਹੁਤ ਸਮਾਜ ਸੇਵੀ ਵੀ ਆ, ਉੱਘੇ ਸੇਵਾਦਾਰ ਆ। ਅੱਜ ਸਵੇਰ ਤੋਂ ਹੀ ਲੰਗਰ ਦੇ ਵਿੱਚ ਇਹਨਾਂ ਦੀਆਂ ਸੇਵਾਵਾਂ ਚੱਲ ਰਹੀਆਂ ਹਨ ਔਰ ਇਹਨਾਂ ਨੇ।